ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੱਪਲੀ ਹਰਿਆਣੇ ਦੇ ਵਿੱਚ ਬਹੁਤ ਵੱਡੀ ਰੈਲੀ ਮਹਾਂ ਪੰਚਾਇਤ ਹੋ ਰਹੀ ਆ ਔਰ ਬਹੁਤ ਵੱਡੇ ਕਾਫਲੇ ਬੁੱਘੀਪੁਰਾ ਤੋਂ ਰਵਾਨਾ ਹੋ ਰਹੇ ਆ। ਅੱਜ ਇਹ ਦੱਸਣਾ ਚਾਹੁੰਦੇ ਆ ਅਮਿਤ ਸ਼ਾਹ ਨੂੰ ਵੀ ਤੁਸੀਂ ਗ੍ਰਹਿ ਮੰਤਰੀ ਜੀ, ਤੁਹਾਡੇ ਅੰਕੜੇ ਜਿਹੜੇ ਆ ਉਹ ਸਾਰੇ ਹੀ ਪੁੱਠੇ ਧੱਕ ਦੇਣਗੇ, ਕਿਉਂਕਿ ਤੁਸੀਂ ਕਿਹਾ 750 ਬੈਠਾ ਵਾ ਅੰਦੋਲਨ ਦੇ ਵਿੱਚ, ਬਾਕੀ ਸਾਰੇ 13 ਕਰੋੜ ਕਿਸਾਨ ਘਰੀਂ ਸੁੱਤੇ ਆ ਤੇ ਜਿਹੜੇ ਸੁੱਤੇ ਆ ਉਹ ਸਾਡੇ ਆ। ਅਸੀਂ ਕਹਿੰਦੇ ਆ ਵੀ ਜਿਹੜੇ ਸੁੱਤੇ ਆ ਉਹਨਾਂ ਦੀ ਵੀ ਲੜਾਈ ਆ ਤੇ ਕੱਲੀ 13 ਕਰੋੜ ਦੀ ਨਹੀਂ, 140 ਕਰੋੜ ਭਾਰਤੀਆਂ ਦੀ ਲੜਾਈ ਆ। ਅੱਜ ਉੱਥੋਂ ਵਾਲੀ ਰੈਲੀ ਦੀ ਜੇ ਕਵਰੇਜ ਕਰਨ ਕਿਤੇ ਤੁਸੀਂ ਆਪਣਾ ਗੋਦੀ ਵਾਲਾ ਮੀਡੀਆ ਘੱਲ ਦਿਓ ਤੇ ਨਜ਼ਾਰੇ ਵੱਖਰੇ ਹੋਣਗੇ। ਸੋ ਅਪੀਲ ਆ ਯੋਧਿਆਂ ਨੂੰ ਵੀ ਤਗੜੇ ਹੋ ਜਾਓ, ਏਕੇ ਤੇ ਸੰਘਰਸ਼ ਦੇ ਬਲਬੂਤੇ ਆਪਾਂ ਐਮਐਸਪੀ ਗਰੰਟਡ ਦਾ ਕਾਨੂੰਨ ਵੀ ਲੈਣਾ ਵਾ, ਆਪਾਂ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਵੀ ਦਿਵਾਉਣੀਆਂ ਵਾ, ਆਪਾਂ ਇਹ 200 ਦਿਨ ਮਨਰੇਗਾ ਤੇ 700 ਦਿਹਾੜੀ ਵੀ ਲੈਣੀ ਆ, ਕਿਸਾਨਾਂ ਮਜ਼ਦੂਰਾਂ ਦੀ 10,000 ਪੈਨਸ਼ਨ ਵੀ ਲਵਾਉਣੀ ਆ ਔਰ ਐਮਐਸਪੀ ਗਰੰਟਡ ਦੇ ਕਾਨੂੰਨ ਦੇ ਨਾਲ ਨਾਲ WTO ਦੀਆਂ ਨੀਤੀਆਂ ਦੇ ਵਿੱਚੋਂ ਵੀ ਬਾਹਰ ਕਢਵਾਉਣਾ ਤੇ ਜਿਹੜੇ ਮੀਟਰ ਆ ਉਹ ਫੇਰ ਵਾਪਸ ਸਰਕਾਰ ਦੇ ਘਰ ਮੋੜਨੇ ਆ, ਚਿੱਪ ਵਾਲੇ ਜਿਹੜੇ ਲਾ ਰਹੇ ਆ। ਸੋ ਇਹਦੇ ਤੇ ਧਿਆਨ ਦਿਓ। ਭਗਵੰਤ ਮਾਨ ਜੀ, ਤੁਸੀਂ ਫੋਰਸਾਂ ਭੇਜ ਕੇ ਮੀਟਰ ਲਵਾਓ ਔਰ ਅਮਿਤ ਸ਼ਾਹ ਜੀ, ਤੁਸੀਂ ਆਪਣੇ ਅੰਕੜੇ ਸਹੀ ਕਰੋ। ਅੱਜ ਵਾਲੀ ਰੈਲੀ ਬਹੁਤ ਵੱਡੇ ਭੁਲੇਖੇ ਕੱਢੂਗੀ। 400 ਪਾਰ ਵਾਲਾ ਤੁਹਾਡਾ ਹੰਕਾਰ ਤੋੜਿਆ ਲੋਕਾਂ ਨੇ ਤੇ ਹੁਣ ਅਗਲੇ ਬੰਨੇ ਜਿਵੇਂ ਜਿਵੇਂ ਵੋਟਾਂ ਆਈਆਂ, ਇਵੇਂ ਵੇਖਿਓ ਕਿਵੇਂ ਹੰਕਾਰ ਟੁੱਟਦਾ ਵਾ, ਕਿਉਂਕਿ ਜਮਹੂਰੀ ਹੱਕਾਂ ਦਾ ਤੁਸੀਂ ਘਾਣ ਕਰ ਰਹੇ ਜੇ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਲੋਕਾਂ ਦੀਆਂ ਮੰਗਾਂ ਮਸਲਿਆਂ ਵੱਲੇ ਪਿੱਠ ਕਰਕੇ ਬੈਠਣਾ ਇਹ ਹਾਕਮਾਂ ਨੂੰ ਸ਼ੋਭਾ ਨਹੀਂ ਦਿੰਦਾ। ਸੋ ਆਪਣੇ ਚੋਣ ਮੈਨੀਫੈਸਟੋ ਦਾ ਸੁਧਾਰ ਕਰੋ ਤੇ ਉਹਨੂੰ ਲਾਗੂ ਕਰੋ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਤਗੜੇ ਹੋ ਜਾਓ, ਜਿੱਤ ਤੁਹਾਡੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।